ਦੇਖੋ ਜਿਹੜਾ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਭਗਵੰਤ ਮਾਨ ਨੇ ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ماں ਦੇ ਉੱਤੇ ਹਮਲਾ ਕੀਤਾ ਧਰਤੀ ਸਾਡੀ ਮਾਂ ਵਾ ਸਾਡੀ ਸਾਰੀ ਦੁਨੀਆ ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ ਉੱਪ ਜਾਓ ਇਹਦੇ ਤੋਂ ਸਾਡਾ ਕਿੱਤਾ ਸਾਡੀ ਰੋਜ਼ੀ ਸਾਡੀ ਰੋਟੀ ਭਗਵੰਤ ਮਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬੋਸ ਹੈਗੇ ਨੇ ਉਹਨਾਂ ਦੇ ਕਹਿੰਦੇ ਪੰਜਾਬ ਦੇ ਲਗਭਗ 65000 ਏਕੜ ਜ਼ਮੀਨ ਤੇ ਹਮਲਾ ਕੀਤਾ ਵਾ ਇਟਸ ਬੇਸਿਕਲੀ ਐਨ ਅਟੈਕ ਔਨ ਦਾ ਐਗਜ਼ਿਸਟੈਂਸ ਔਫ ਪੰਜਾਬੀਜ਼ ਦਾ ਫਾਰਮਰਸ ਪਿੰਡੂ ਤਪਕੇ ਤੇ ਔਰ ਇਵਨ ਸ਼ਹਿਰਾਂ ਤੇ ਵੀ ਇਹਦਾ ਵਿਰੋਧ ਕਰਨ ਲਈ ਅੱਜ ਪਟਿਆਲੇ ਅਸੀਂ ਪਹੁੰਚੇ ਆ ਸਾਡੀ ਪਾਰਟੀ ਦਾ ਜਿਹੜਾ ਕਿਸਾਨ ਵਿੰਗ ਆ ਮੇਰੇ ਨਾਲ ਸਾਡੇ ਪ੍ਰਧਾਨ ਪੰਜਾਬ ਦੇ ਕਿਰਤਜੀਤ ਸਿੰਘ ਮਿੱਠਾ ਸਰਦਾਰ ਸਾਧੂ ਸਿੰਘ ਦੀ ਫਾਰਮਰ ਮਿਨਿਸਟਰ ਨਾਲ ਖੜੇ ਨੇ ਸਾਰੇ ਹਲਕਾ ਇੰਚਾਰਜ ਸਪੈਸ਼ਲੀ ਅੱਜ ਜਿਹੜਾ ਟਰੈਕਟਰ ਦਾ ਵੱਡਾ ਕਾਫਲਾ 250 ਟਰੈਕਟਰ ਹੈਰੀਮਾਨ ਨੇ ਆਪਣੇ ਹਲਕਾ ਸਨੌਰ ਚ ਲਿਆਂਦਾ ਇਹ ਗੁੱਸਾ ਲੋਕਾਂ ਦਾ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਬਸੇਗਾ ਕੌਣ ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਪੰਜਾਬ ਦੇ ਦਾ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਸੋਟੀਆਂ ਸ਼ਰਾਰਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਵਿਟਾਉਂਦਾ ਸਾਡੀ ਡੈਮੋਗ੍ਰਾਫੀ ਨੂੰ ਸਾਡੀ ਐਗਜ਼ਿਸਟੈਂਸ ਨੂੰ ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ ਲੈਂਡ ਮਾਫੀਆ ਨੂੰ ਇਹ ਸਾਰਾ ਲੈਂਡ ਹੈਂਡ ਓਵਰ ਕਰ ਦੇਣਗੇ ਆਪਣਾ ਕਮਿਸ਼ਨ ਲੈ ਕੇ ਗਾਂਹ ਜਾਣਗੇ ਸਾਡੇ ਦੇ ਇੱਥੇ ਗੈਰ ਪੰਜਾਬੀ ਸਾਡੇ ਸਿਰ ਤੇ ਬਿਠਾ ਦੇਣਗੇ ਤਾਂ ਕਰਕੇ ਵਿਰੋਧ ਕਰਦੇ ਸਿੱਧੇ ਪਹੁੰਚ ਜਿਹੜੀ ਕੋ ਲਾਲ ਕੋਏ ਐਦਾਂ ਦੀਆਂ 50 ਕਾਰਵਾਈਆਂ ਫਿਰਦੀਆਂ ਮੇਰੇ ਤੇ ਇੰਦਾ ਤੇ ਕੋਈ ਮੈਨੂੰ ਨੋਟਿਸ ਦਾ ਪ੍ਰਵਾਹ ਨਹੀਂ ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਉਠਾਇਆ 144 ਟੋਯੋਟਾ ਹਾਈਲਕਸ ਪਰਚੇਜ਼ ਜਿਹੜੀਆਂ ਹੋਈਆਂ ਗੱਡੀਆਂ ਡੀਜੀਪੀ ਦੇ ਨਾਮ ਤੇ ਬਿਲेंगी ਆ ਉਹ 15 ਤੋਂ 20 ਕਰੋੜ ਦਾ ਘਾਟਾ ਆ ਕੱਪੜਾ ਉਹਦੇ ਤੇ ਦਾ ਜਵਾਬ ਦਿੱਤਾ ਨਹੀਂ ਸਰਕਾਰ ਨੇ ਆਪਣੇ ਓਐਸਟੀ ਕੋਲੋਂ ਮੈਨੂੰ ਡਿਫਰਮੇਸ਼ਨ ਦਾ ਨੋਟਿਸ ਦਵਾਇਆ ਔਰ ਉਹ ਜਿਹੜਾ 11 ਤਰੀਕ ਨੂੰ ਮੈਨੂੰ ਹਲੇ ਨੋਟਿਸ ਮਿਲਿਆ ਨਿਕਾ ਉਹ ਜਿਹੜਾ ਸਾਰਾ ਪੇਡ ਮੀਡੀਆ ਪੰਜਾਬ ਦਾ ਕੇਜੀ ਮੀਡੀਆ ਉਹਦੇ ਤੇ ਚਲਾਈ ਜਾਂਦੇ ਨੇ ਮੇਰਾ ਮੇਰੀ ਵਰਜਨ ਵੀ ਨਹੀਂ ਲਈ ਮੇਰਾ ਪੱਖ ਵੀ ਨਹੀਂ ਲਿਆ ਉਹਦਾ ਜਵਾਬ ਅਸੀਂ ਦੇ ਦਾਂਗੇ ਅਦਾਲਤ ਵਿੱਚ ਕੋਈ ਵੀ ਅਦਾਲਤ ਬਿਨਾਂ ਕਿਸੇ ਨੂੰ ਸੁਣੇ ਕਿਸੇ ਤਰ੍ਹਾਂ ਦਾ ਰੈਸਟ੍ਰੇਨਿੰਗ ਆਰਡਰ ਸਟੇ ਆਰਡਰ ਨਹੀਂ ਪਾਸ ਕਰ ਸਕਦੀ ਮੈਂ ਆਪਣੇ ਹਾਈ ਕੋਰਟ ਦੇ ਵਕੀਲ ਨਾਲ ਅੱਜ ਗੱਲ ਕਰਾਂਗੇ ਅੱਜ ਸਾਡੇ ਕਿਸਾਨ ਕਾਂਗਰਸ ਦੇ ਸੈੱਲ ਵੱਲੋਂ ਕਾਂਗਰਸ ਪਾਰਟੀ ਦਾ ਸਾਡਾ ਕਿਸਾਨ ਵਿੰਗ ਹੈ ਉਹਦੇ ਪ੍ਰਧਾਨ ਨਾਲ ਇੰਡੀਆ ਸੁਖਪਾਲ ਸਿੰਘ ਖੈਰਾ ਸਾਹਿਬ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਮਿੱਠਾ ਵੀਰ ਉਹਨਾਂ ਦੇ ਸੱਦੇ ਤੇ ਅੱਜ ਪੁੱਡਾ ਦਾ ਦਫ਼ਤਰ ਹੈ ਇੱਥੇ ਅਰਬਨ ਸਟੇਟ ਫੇਸ 2 ਉਹਦੇ ਬਾਹਰ ਅਸੀਂ ਜਿਹੜੀ ਸਰਕਾਰ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹਦੇ ਅਗੇਂਸਟ ਅੱਜ ਅਸੀਂ ਇੱਥੇ ਸਾਰੇ ਧਰਨਾ ਦੇਣ ਆਏ ਆਂ ਸਰਕਾਰ ਨੂੰ ਜਗਾਉਣ ਆਏ ਆਂ ਵਾਰਨ ਕਰਨ ਆਏ ਆਂ ਕਿ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲੇ ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ ਤਾਂ ਇਹ ਤਾਂ ਫਿਰ ਕੇਜਰੀ ਵਾਲਿਆਂ ਦੀ ਪਾਰਟੀ ਐ ਦਿੱਲੀ ਦੀ ਭਗੌੜੇ ਲੋਕ ਨੇ ਜਿਹੜੇ ਪੰਜਾਬ ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ ਪੰਜਾਬ ਦੇ ਕਿਸਾਨ ਕਦੀ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਸ਼ੁਰਾ ਮਾਰਿਆ ਇਹਨਾਂ ਨੂੰ 92 ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾਰਡ ਖੇਤ ਨੂੰ ਖਾਣ ਲੱਗੀ ਕਿ ਵਾਰਡ ਹੀ ਖੇਤ ਨੂੰ ਖਾਣ ਲੱਗੀ ਐ ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਅਸੀਂ ਮਾ ਕਹਿੰਦੇ ਆ ਜਮੀਨ ਨੂੰ ਆਪਣੀ ਨੂੰ ਸਾਡੀ ਮਾਂ ਐ ਅਸੀਂ ਇਹ ਜਿਆਦੇ ਹੱਥਾਂ ਚ ਨਹੀਂ ਜਾਣ ਦੇਵਾਂਗੇ ਅਸੀਂ ਉਹਨੂੰ ਔਰ ਜੋ ਵਿਰੋਧ ਕਰਾਂਗੇ ਅੱਜ ਵਿਰੋਧ ਕਰਨ ਅਸੀਂ ਇੱਥੇ ਸਾਡੀ ਸਾਰੀ ਜਿਹੜੀ ਕਾਂਗਰਸ ਐ ਉਹ ਇਕੱਠੀ ਹੋਈ ਐ ਜ਼ਿਲ੍ਹੇ ਦੀ ਤੇ ਅਸੀਂ ਅੱਧਰ ਧਰਨੇ ਚ ਜਾ ਰਹੇ ਹਾਂ ਮੋਦੀ ਪਾਰਟੀ ਜਿਹੜੀ ਅੱਜ ਕਿਸਾਨਾਂ ਦੇ ਹੱਕ ਦੇ ਉੱਤੇ ਦਿਖਾਈ ਦੇ ਰਹੀ ਐ ਕਾਰਨ ਕਿ ਸਮਝ ਦੇ ਉਤਾਰ ਕੇ ਸਰਕਾਰ ਬੜਾ ਕਦਮ ਦਿੱਤਾ ਗਿਆ ਹੈ ਇੰਡੋਨੀਸ਼ੀਆ ਕਹਿੰਦਾ ਕਿ ਜਿਹੜਾ ਕਿ ਕਾਰਜ ਸਭ ਤੋਂ ਦੇਖੋ ਇਹ ਜਿਹੜਾ ਫੈਸਲਾ ਲੈਂਡ ਪੂਲਿੰਗ ਦਾ ਲਿਆ ਹੈ ਸਾਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਰੋਸ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਵਿਰੋਧੀ ਇੱਕ ਫੈਸਲਾ ਲਿਆ ਹੈ ਔਰ ਮੈਂ ਸਮਝਦਾ ਕਿ ਪੰਜਾਬ ਦੇ ਕਿਸਾਨ ਪੰਜਾਬ ਦੇ ਸਮੁੱਚਾ ਜਿਹੜਾ ਸਮੁੱਚਾ ਕਿਸਾਨੀ ਵਰਗ ਹੈ ਔਰ ਪੰਜਾਬੀ ਹੈ ਅੱਜ ਨਾਰਾਜ਼ ਹੈ ਇਸ ਗੱਲੋਂ ਐ ਕਿ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਲਈ ਮੁੱਖ ਮੰਤਰੀ ਬਣਾਇਆ ਸੀ ਔਰ ਇਹ ਦਿੱਲੀ ਵਾਲਿਆਂ ਦੇ ਕੱਟ ਪੁਤਲੀ ਬਣ ਕੇ ਉਹ ਦਿੱਲੀ ਵਾਲਿਆਂ ਦੇ ਸ਼ਾਰਿਆਂ ਤੇ ਨੱਚ ਰਹੇ ਨੇ ਔਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ ਇਹਦੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਨਹੀਂ ਆਊਗਾ ਔਰ ਮੈਂ ਸਮਝਦਾ ਅੱਜ ਇਸ ਰੈਲੀ ਤੋਂ ਜਿਹੜੀ ਅੱਜ ਕੂੜਾ ਭਵਨ ਨੂੰ ਅਸੀਂ ਘੇਰਨ ਜਾ ਰਹੇ ਹਾਂ ਮੈਂ ਇੱਥੋਂ ਕਹਿਣਾ ਵੀ ਚਾਹਨਾ ਕਿ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਸਤੀਫਾ ਦੇ ਕੇ ਤਾਂ ਜੋ ਜਿਹੜਾ ਵਿਅਕਤੀ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਹੋਵੇ ਔਰ ਕਿਸਾਨਾਂ ਨੂੰ ਬਚਾਉਣ ਦੀ ਗੱਲ ਹੋਵੇ ਜੇ ਉਹਨਾਂ ਦੀ ਰੱਖਿਆ ਨਹੀਂ ਕਰ ਸਕ ਰਿਆ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਨਿਸਾਨਾ ਕਹਿੰਦੇ ਨੇ ਕਿ ਸਾਨੂੰ ਜਗਾ ਜੁਰੂਰ ਦੋਈ ਜਾ ਰਹੀ ਹੈ ਪਾਰਟੀ ਕਹਿੰਦੀ ਵੀ ਅਸੀਂ ਜਗਾ ਦੇ ਰਿਆਂ 1200 ਗੱਲ ਦੇ ਰਿਆਂ 5000 ਗੱਲ ਦੇ ਵਿੱਚ ਵੀ ਲੱਗਦਾ ਕਿ ਸਹੀ ਲੱਗਦਾ ਕਿ ਉਹਨਾਂ ਨੂੰ ਤਾਂ ਜਗਾ ਵੀ ਦਿੱਤੀ ਜਾ ਰਹੀ ਹੈ ਨਾਲ ਜੇ ਹੈਲਪ ਕਰਕੇ ਦਿੱਤੀ ਜਾ ਰਹੀ ਹੈ ਡਿਵੈਲਪ ਕਰਕੇ ਉਹ ਕਹਿੰਦੇ ਅਸੀਂ ਇੰਡਸਟਰੀਅਲਾਈਜੇਸ਼ਨ ਕਰਾਂਗੇ ਇੰਡਸਟਰੀ ਤਾਂ ਆਲਰੇਡੀ ਪੰਜਾਬ ਤੋਂ ਬਾਹਰ ਜਾ ਰਹੀ ਹੈ ਇੰਡਸਟਰੀ ਆਲਰੇਡੀ ਮਧੇ ਪ੍ਰਦੇਸ਼ ਜਾ ਰਹੀ ਹੈ ਤੁਸੀਂ ਅਕਵਾਇਰ ਕਰਕੇ ਕਿਹੜੀ ਇੰਡਸਟਰੀ ਲੈ ਕੇ ਆਉਣਾ ਹੈ ਜਣਾ ਪਹਿਲਾ ਇੰਡਸਟਰੀ ਦਾ ਲੈ ਆਓ ਸਾਨੂੰ ਦੱਸ ਦੱਸੋ ਤੁਹਾਡਾ ਪਲਾਨ ਕੀ ਹੈ ਉਸ ਤੋਂ ਬਾਅਦ ਤੁਸੀਂ ਪੀਨਟਸ ਵਰਗੀ ਕੰਪਨਸੇਸ਼ਨ ਪੰਜਾਬ ਦੇ ਕਿਸਾਨਾਂ ਨੂੰ ਦੇ ਰਹੇ ਹੋ ਔਰ ਨਾ ਮਾਤਰ ਕੰਪਨਸੇਸ਼ਨ ਦੇ ਕੇ ਉਹਨਾਂ ਨੂੰ ਤੁਸੀਂ ਮੁਹਤਾਜ ਬਣਾ ਰਹੇ ਹੋ ਜਿਹੜਾ ਕਿਸਾਨ ਅੱਜ ਆਪਦੀ ਆਜ਼ਾਦੀ ਨਾਲ ਕਿਸਾਨੀ ਕਰਦਾ ਆ ਆਜ਼ਾਦੀ ਨਾਲ ਆਪਣੀ ਫਸਲ ਵੇਚ ਸਕਦਾ ਹੈ ਉਹ ਆਜ਼ਾਦੀ ਤੁਸੀਂ ਆਪਣੇ ਕਿਸਾਨ ਤੋਂ ਖੋ ਰਹੇ ਹੋ ਔਰ ਉਹਨਾਂ ਕਾਮਿਆਂ ਦਾ ਕੀ ਹੋਊਗਾ ਜਿਹੜੇ ਪਿੰਡਾਂ 'ਚ ਬੈਠੇ ਨੇ ਜਦੋਂ ਪਿੰਡਾਂ ਦੀ ਲੈਂਡ ਐਕਵਾਇਰ ਹੋ ਗਈ ਪਿੰਡਾਂ 'ਚ ਮੋਚੀ ਬੈਠੇ ਨੇ ਪਿੰਡਾਂ 'ਚ ਫਾਰਮ ਲੇਬਰ ਬੈਠੀ ਹੈ ਪਿੰਡਾਂ 'ਚ ਹੋਰ ਲੋਕ ਨੇ ਜਿਹੜੇ ਕਿਸਾਨੀ ਨਹੀਂ ਕਰਦੇ ਪਰ ਜਦੋਂ ਅਕਵਾਇਰ ਹੋ ਗਏ ਲੈ ਉਹ ਕਿੱਥੇ ਜਾਣਗੇ ਤੁਸੀਂ ਗਰੀਬ ਬਣਾਉਣ ਦਾ ਕੰਮ ਕਰ ਰਹੇ ਹੋ ਤੁਸੀਂ ਆਪਣੇ ਲੋਕਾਂ ਦੀ ਆਜ਼ਾਦੀ ਖੋ ਰਹੇ ਲੱਗਦਾ ਖੇਤੀ ਕਿੱਤਾ ਮਰਵਾ ਦਿਓ ਪੰਜਾਬ ਖੇਤੀ ਕਿੱਤਾ ਪੰਜਾਬ ਦੀ ਖੇਤੀ ਦੇ ਨਾਲ ਤੇ 100% ਇਹ ਕਿੱਤਾ ਜਿਹੜਾ ਬਾਬੇ ਨਾਨਕ ਦਾ ਕਿੱਤਾ ਹੈ ਪਹਿਲਾਂ ਇਹ ਮੋਦੀ ਦੇ ਹੱਥਾਂ 'ਚ ਖੇਡ ਕੇ ਤਿੰਨ ਕਾਲੇ ਕਾਨੂੰਨ ਲੈ ਕੇ ਉਹਨਾਂ ਚਾਹੁੰਦੇ ਸੀਗੇ ਤਿੰਨ ਕਾਲੇ ਕਾਨੂੰਨ ਕਾਂਗਰਸ ਪਾਰਟੀ ਨੇ ਵਾਪਸ ਕਰਾਏ ਔਰ ਹੁਣ ਵੀ ਅਸੀਂ ਆ ਜਿਹੜਾ ਕਾਲੀ ਲੈਂਡ ਪੂਲਿੰਗ ਪਾਲਿਸੀ ਹੈ ਇਹਨੂੰ ਅਸੀਂ ਵਾਪਸ ਕਰਾਂਗੇ 25000 ਏਕੜਾਂ ਦੇ ਵਿੱਚ ਚੰਡੀਗੜ੍ਹ ਵਸਿਆ ਤੁਸੀਂ 60000 ਏਕੜ ਪੰਜਾਬ ਦਾ ਤੁਸੀਂ ਅਕਵਾਇਰ ਕਰਨ ਜਾ ਰਹੇ ਹੋ ਤਿੰਨ ਨਵੇਂ ਚੰਡੀਗੜ੍ਹ ਬਸਾਨ ਜਾ ਰਹੇ ਹੋ ਕਿਹੜੇ ਲੋਕ ਰਹਿਣਗੇ ਉੱਥੇ ਕਿਹਦੇ ਲਈ ਵਸਾ ਰਹੇ ਹੋ ਕਿਸੇ ਨੇ ਡਿਮਾਂਡ ਰੱਖੀ ਸੀ ਤੁਸੀਂ ਸਿਰਫ ਦਿੱਲੀ ਦਾ ਜਿਹੜਾ ਲੈਂਡ ਮਾਫੀਆ ਦਿੱਲੀ ਵਾਲਿਆਂ ਦਾ ਲੈਂਡ ਮਾਫੀਆ ਉਹਨਾਂ ਦੇ ਪ੍ਰੈਸ਼ਰ ਚ ਆ ਕੇ ਤੁਸੀਂ ਪੰਜਾਬ ਦੇ ਕਿਸਾਨਾਂ ਤੇ ਲੱਤ ਮਾਰਨ ਉਹਨਾਂ ਨੇ ਢਿੱਡਾਂ ਤੇ ਲੱਤ ਮਾਰਨ ਦਾ ਕੰਮ ਕਰ ਰਹੇ ਹੋ ਇਹ ਉਮੀਦ ਭਗਵੰਤ ਮਾਨ ਸਾਹਿਬ ਤੋਂ ਨਹੀਂ ਸੀ ਔਰ ਇਹ ਦਿੱਲੀ ਵਾਲਿਆਂ ਨੂੰ ਭੁਜਾਉਣ ਦਾ ਸਮਾਂ ਆ ਗਿਆ ਅਖਰੀ ਸਵਾਲ ਰਿਹਾ ਵੀ ਕਿਸਾਨ ਕਹਿੰਦਾ ਕਿ ਸ਼ੋਰੂਮ ਬਣਾ ਕੇ ਦੇਊਗਾ ਡਿਵੈਲਪਮੈਂਟ ਕਰਕੇ 1000000 ਦਾ ਉਹਦੇ ਵਿੱਚ ਆ ਕੇ ਕਿਸਾਨ ਕੀ ਕਰੇਗਾ ਅੱਜ ਕਿੰਨੇ ਸ਼ੋਰੂਮ ਡਿਵੈਲਪ ਹੋ ਗਏ ਮੈਨੂੰ ਆ ਤਾਂ ਦੱਸੋ ਜਿਹੜਾ ਮਹੌਲੀ ਸੀਗਾ 25 ਸਾਲ ਹੋ ਗਏ ਕਿ ਅੱਜ ਡਿਵੈਲਪਮੈਂਟ ਨਹੀਂ ਹੋਈ ਕਦੋਂ ਡਿਵੈਲਪਮੈਂਟ ਹੋਣੀ ਹੈ 20 ਸਾਲ ਕਿਸਾਨ ਕਿੱਧਰ ਜਾਊਗਾ ਗੱਲ ਇਹ ਪੰਜਾਬ ਦੇ ਸਭਿਆਚਾਰ ਆ ਔਰ ਪੰਜਾਬ ਦੀ ਆਬਰੂ ਪੰਜਾਬ ਦੀ ਇੱਜ਼ਤ ਤੇ ਅਟੈਕ ਹੈ ਇਹ ਪੰਜਾਬੀਅਤ ਤੇ ਅਟੈਕ ਹੈ ਤੁਸੀਂ ਪੰਜਾਬ ਦੇ ਸੋਸ਼ਲ ਫੈਬਰਿਕ ਨੂੰ ਖਰਾਬ ਕਰਨ ਜਾ ਰਹੇ ਹੋ ਇਸ ਗੱਲ ਦਾ ਦੁੱਖ ਹੈ ਔਰ ਅਸੀਂ ਕਾਂਗਰਸ ਪਾਰਟੀ ਦੇ ਨਮਾਇਦੇ ਹੋਣ ਦੇ ਤੌਰ ਤੇ ਪੰਜਾਬ ਨੂੰ ਪਿਆਰ ਕਰਨਾ ਕਰਨਾ ਹੋਣ ਦੇ ਤੌਰ ਤੇ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ 'ਚ ਲਾਗੂ ਨਹੀਂ ਹੋਣ ਦਵਾਂਗੇ ਦੇਖੋ ਜੀ ਇਹ ਸਾਡਾ 3rd ਪ੍ਰੋਟੈਸਟ ਹੈ ਬਈ ਕਮੋਦਾ ਦੇ ਕੋਲ ਲੁਧਿਆਣੇ ਹੋਈ ਜਿੱਥੇ ਮੁੱਲਪੁਰ ਦਾ 24000 ਜਿਹੜਾ ਚੰਡੀਗੜ੍ਹ ਦਾ ਬਲਾਕ ਕੱਟੇ ਹੋਏ ਨੇ ਨਾ ਜੋ ਸਾਡਾ ਮੁਹਾਲੀ ਸੀ 6000 ਪਲੱਸ ਲੈਂਡ ਉੱਤੇ ਦੀ ਹੁਣ ਤੀਜਾ ਸਾਡਾ ਇੱਥੇ ਪਟਿਆਲਾ ਦਾ ਜਿਹੜੇ ਮੇਨ ਸਾਡੇ ਵੱਡੇ ਪਿੰਡ ਦੇ ਬਾਈਪਾਸ ਦੇ ਨਾਲ ਲੱਗਦੇ ਉਹ ਕਿਸਾਨਾ ਹੋ ਗਿਆ ਛੇਰ ਮਾਝਾ ਹੋ ਗਿਆ ਚੋਰਾ ਹੋ ਗਿਆ ਸਾਰੇ ਪਿੰਡ ਇਹ ਜ਼ਮੀਨ ਆ ਰਹੀ ਹੈ ਸੋ ਇਹ ਜਿਹੜੀ ਨੀਤੀ ਹੈ ਇਹ ਟੁੱਟਲੀ ਮੈਂ ਕਹੂਗੀ ਕਿਸਾਨ ਵਿਰੋਧੀ ਪਿੰਡਾਂ ਦੇ ਲੋਕਾਂ ਦੇ ਵਿਰੋਧੀ ਪਿੰਡਾਂ ਦੇ ਵਿਕਾਸ ਦੇ ਵਿਰੋਧੀ ਖੇਤ ਮਜ਼ਦੂਰਾਂ ਦੇ ਵਿਰੋਧੀ ਸਾਡੀ ਵਿਰਾਸਤ ਦੇ ਵਿਰੋਧੀ ਇਹ ਲੈਂਡ ਪੋਲੀਸੀ ਲਿਆ ਕੇ ਜੋ ਇਹ ਸਰਕਾਰ ਇਸ ਮੈਂ ਸਮਝੂਗੀ ਸੂਬੇ ਦੀ ਇੱਕ ਕੁਝ ਨਹੀਂ ਹੈ ਲੋ ਐਂਡ ਆਰਡਰ ਵੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਕਿ ਕਰਜ਼ਾ ਦੇ ਉਹ ਇਹਨਾਂ ਨੂੰ ਲੈਣਾ ਬੰਦ ਹੋ ਗਿਆ ਇਹਨਾਂ ਦਾ ਕਰਜ਼ਾ ਪੰਜਾਬ ਤੇ ਹੋ ਗਿਆ ਤੇ ਉਹਦਾ ਵਿਆਹ ਕਰਨਾ ਪੰਜਾਬ ਇੱਕ ਦਲਦਲ ਚ ਫਸ ਗਿਆ ਮੈਨੂੰ ਨਹੀਂ ਲੱਗਦਾ ਕਿ ਉਹ ਬਾਹਰ ਨਿਕਲ ਸਕੂਸੀ ਵੀ ਪੈਂਦਾ ਸੋ ਇਹ ਜਿਹੜੀ ਆ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਆ ਕਿ ਐਸਐਫ ਜੋਲ ਸਾਹਿਬ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਵੀ ਪਹਿਲੇ 42% ਜਿਹੜਾ ਸਾਡਾ ਏਰੀਆ ਹੈਗਾ ਉਹ ਸ਼ਹਿਰੀਕਰ ਤੇ ਰਿਹਾ ਜਿਹੜਾ ਕਿ 31% ਜਿਹੜੀ ਨੈਸ਼ਨਲ ਰੇਸ਼ੋ ਤੋਂ ਕਿਤੇ ਵੱਧ ਹੈ ਸੋ ਜਿਹੜੀਆਂ ਮੌਜੂਦਾ ਕਲੋਨੀਆਂ ਨੇ ਅਧੂਰੀਆਂ ਨੇ ਉਹਨਾਂ ਚ ਮੁੱਟੀਆਂ ਜਿਹੜੀਆਂ ਸਹੂਲਤਾਂ ਨੇ ਉਹ ਤਾਂ ਵੰਜੀਆ ਪਈਆਂ ਨੇ ਉਹ ਤਾਂ ਤੁਸੀਂ ਪੂਰੀਆਂ ਨਹੀਂ ਕੀਤੀਆਂ ਤੁਸੀਂ ਉਹ ਪੂਰੀਆਂ ਕਰੋ ਤੁਸੀਂ ਇੱਕ ਖੇਤੀ ਪ੍ਰਧਾਨ ਜ਼ਿਲ੍ਹੇ ਦੇ ਵਿੱਚ ਪਰ ਸਾਡੀ ਪਾਸੇ ਹੀ ਏਕੜ ਲੈਂਡ ਜਿਹੜੀ ਜਿਹੜੀ ਉਪਜਾਊ ਭੂਮੀ ਹੈ ਜਿਹਦੇ ਨਾਲ ਕਿਸਾਨ ਕੰਮਾਂ ਪਰ ਕਿੰਨੇ ਪਰਿਵਾਰ ਜੁੜੇ ਨੇ ਤੁਸੀਂ ਉਹਨੂੰ ਉਜਾੜ ਕੇ ਉੱਥੇ ਨਵੇਂ ਸ਼ਹਿਰ ਬਸਾਉਣੇ ਚਾਹੁੰਦੇ ਹੋ ਫਿਰ ਤਾਂ ਕਹੋ ਵੀ ਉੱਥੇ ਕੰਕਰੀਟ ਦੇ ਜੰਗਲ ਬਸਾਉਣੇ ਚਾਹੁੰਦੇ ਹੋ ਤੁਸੀਂ ਦੱਸੋ ਲੋਕ ਤਾਂ ਪਹਿਲਾਂ ਹੀ ਨਹੀਂ ਰਹੇ ਬੱਚੇ ਤਾਂ ਪਹਿਲਾਂ ਹੀ ਨਹੀਂ ਰਹੇ ਕਿ ਇਹ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਬਰੋਜ਼ਗਾਰ ਦੇ ਰਹੀ ਹੈ ਜਿਹੜੀ ਤੁਸੀਂ ਇੰਨੀ ਜੋਰ ਸ਼ੋਰ ਨਾਲ ਇਹ ਪਾਲਿਸੀ ਲੈ ਕੇ ਆਏ ਸੋ ਸਾਰੇ ਪੰਜਾਬ ਦੇ ਕਿਸਾਨ ਅਸੀਂ ਸਾਰੀ ਸਾਡੀ ਲੀਡਰਸ਼ਿਪ ਅਸੀਂ ਸਾਰੇ ਕਿਸਾਨਾਂ ਦੇ ਨਾਲ ਕਾਂਗਰਸ ਪਾਰਟੀ ਅਸੀਂ ਇਹ ਮਨਸੂਕਾ ਕਦੇ ਵੀ ਇਹਨਾਂ ਦਾ ਪਾਸ ਨਹੀਂ ਹੋਣ ਦੇਣਾ ਕਾਂਗਰਸ ਪਾਰਟੀ ਸਰ ਜਿਹੜੀ ਇਹ ਲੈਂਡ ਪੋਲਿੰਗ ਪਾਲਿਸੀ ਬਣਾਈ ਹੈ ਇਹ ਸਰਕਾਰ ਇੱਕ ਜਸਟਿਸ ਪ੍ਰੋਪਰਟੀ ਡੀਲਰ ਦਾ ਕੰਮ ਕਰ ਰਹੀ ਹੈ ਵੀ ਵੱਡੇ ਵੱਡੇ ਇੰਡਸਟਰੀਸਟਾਂ ਨੂੰ ਵੱਡੇ ਵੱਡੇ ਧਨਾਢਾਂ ਨੂੰ ਪੰਜਾਬ ਦੀ ਉਪਜਾਊ ਜ਼ਮੀਨ ਇਕੱਠੀ ਕਰਕੇ ਉਹਨਾਂ ਨੂੰ ਹੈਂਡਓਵਰ ਕਰਦੇ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਪ੍ਰਦੇਸ਼ ਹੈ ਇੱਥੇ ਦੀ ਇਕਨੋਮੀ ਸਾਡੇ ਦੇਸ਼ ਦੀ ਇਕਰਾਮੀ ਖੇਤੀ ਤੇ ਡਿਪੈਂਡ ਕਰਦੀ ਹੈ ਅੱਜ ਤੁਸੀਂ ਦੇਖ ਰਹੇ ਹੋ ਜੇ ਜਗ੍ਹਾ ਤੇ ਅੱਜ ਪੁੱਢਾ ਦਫ਼ਤਰ ਦੇ ਅੱਗੇ ਧਰਨਾ ਲੱਗ ਰਿਹਾ ਹੈ ਇਹ ਅੱਜ ਤੋਂ 35 ਸਾਲ ਪਹਿਲਾਂ ਕਲੋਨੀ ਕੱਟੀ ਗਈ ਸੀ ਲੈਂਡ ਅਕਵਾਇਰ ਕਰਕੇ ਅੱਜ ਤੱਕ ਇੱਥੇ ਪਲਾਟ ਖਾਲੀ ਪਏ ਨੇ ਸਰਹੰਦਰ ਰੋਡ ਤੇ ਆਜ਼ਾਦ ਨਗਰ ਹੈ ਉੱਥੇ ਅੱਜ ਤੱਕ ਪਲਾਟ ਖਾਲੀ ਪਏ ਨੇ ਆ ਮੈਕਸ ਸਿਟੀ ਹੈ ਆਪਣੇ ਪਟਿਆਲੇ ਚ ਉੱਥੇ ਅੱਜ ਵੀ ਪਲਾਟ ਖਾਲੀ ਪਏ ਨੇ ਜੇ 40 40 ਸਾਲ ਉਹ ਜਿਹੜੀ ਅਪਜਾਊ ਜ਼ਮੀਨ ਹੈ ਉਹਨੂੰ ਲੈ ਕੇ ਇਹਨਾਂ ਨੇ ਕਿਸਾਨਾਂ ਤੋਂ ਲੋਕਾਂ ਨੂੰ ਲੈਂਡਲੈਸ ਕਰ ਦੇਣਾ ਕਿਉਂਕਿ ਪੰਜਾਬ ਦੀ ਪਹਿਲਾਂ ਭਾਜਪਾ ਨੇ ਤੇ ਨਿਕਾਲੇ ਕਾਨੂੰਨ ਲਿਆ ਕੇ ਇਕਨੋਮੀ ਨੂੰ ਸ਼ੈਟਰ ਕਰਨ ਦੀ ਕੋਸ਼ਿਸ਼ ਕੀਤੀ ਹੈ ਹੁਣ ਉਹਨਾਂ ਦੇ ਕਦਮਾਂ ਤੇ ਚੱਲ ਕੇ ਬੀਜੇਪੀ ਦੇ ਇਸ਼ਾਰੇ ਤੇ ਕੇਜਰੀਵਾਲ ਤੇ ਭਗਵੰਤ ਮਾਨ ਜੀ ਇਕੱਠੇ ਹੋ ਕੇ ਉਹੀ ਕਦਮਾਂ ਤੇ ਚੱਲ ਕੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਲ ਗਏ ਨੇ ਅੱਜ ਅਸੀਂ ਕਿਸਾਨਾਂ ਦੇ ਹੱਕ 'ਚ ਪੰਜਾਬੀਆਂ ਦੇ ਹੱਕ 'ਚ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਪੰਜਾਬੀਆਂ ਦੇ ਨਾਲ ਮਿਲ ਕੇ ਇਹ ਧਰਨਾ ਲਾ ਰਹੀ ਹੈ ਇਹ ਪਾਲਿਸੀ ਨੂੰ ਅਸੀਂ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ ਚਾਹੇ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਨੂੰ ਆਪਣੀ ਜਾਨ ਤੱਕ ਦੇਣੀ ਪਵੇ ਕੋ ਜਿਹੜੀ ਲੈਂਡ ਪੁਲਿੰਗ ਜਿਹੜੀ ਇਹ ਆਪਣੇ ਆਪ ਦੀ ਕਿ ਡਿਵੈਲਪਮੈਂਟ ਦੱਸ ਰਹੀ ਹੈ ਪੰਜਾਬ ਦੀ ਸਰਕਾਰ ਉਹ ਇਹ ਲੁੱਟਾਂ ਖੋਹਾਂ ਦਾ ਇੱਕ ਨਵਾਂ ਤਰੀਕਾ ਹੈ ਜਿਹੜਾ ਕਿ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਉਹਨੇ ਲੁਧਿਆਣਾ 'ਚ ਅਨਾਉਂਸ ਕਰਤਾ ਵੀ ਲੈਂਡ ਪੁਲਿੰਗ ਜੇ ਪਾਲਿਸੀ ਲਾਗੂ ਹੁੰਦੀ ਹੈ ਤਾਂ ਮੇਰੀ ਲਾਜ਼ ਦੇ ਉੱਪਰ ਦੀ ਹੋ ਕੇ ਗੁਜ਼ਰੇਗੀ। ਔਰ ਅਸੀਂ ਜ਼ਿਲ੍ਹਿਆਂ ਦੇ ਪ੍ਰਧਾਨ ਸਾਬਕਾ ਪ੍ਰਧਾਨ ਸਾਰੇ ਦੇ ਸਾਰੇ ਰਾਜਾ ਵੜਿੰਗ ਦੇ ਨਾਲ ਉਦੇ ਮੋਢੇ ਨਾਲ ਮੋਢੇ ਜੋੜ ਕੇ ਚੱਲਾਂਗੇ ਜੇ ਰਾਜਾ ਵੜਿੰਗ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਅਸੀਂ ਆਪਣੀ ਛਾਤੀ ਤੇ ਲੈ ਕੇ ਉਹ ਪ੍ਰੋਗਰਾਮ ਤਾਂ ਅੱਗੇ ਵਧਣ ਦਿਆਂਗੇ ਕਿ ਲੋਟਦੇ ਕਿਸੇ ਪੰਜਾਬ ਸਰਕਾਰ ਨੂੰ ਜਿਹੀ ਪੁਲਿਸ ਇਹ ਇਹ ਜਾਂਦੇ ਜਾਂਦੇ ਡਾਕਾ ਮਾਰਨਾ ਚਾਹੁੰਦੇ ਨੇ ਇਹਨਾਂ ਨੇ ਇਲੈਕਸ਼ਨ ਵਾਸਤੇ ਪੈਸਾ ਇਕੱਠਾ ਕਰਨਾ ਹੈ ਗਰੀਬ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਜੇ ਕਿਸਾਨ ਹੁਣ ਨਹੀਂ ਜਾਗੇ ਤਾਂ ਬਹੁਤ ਵੱਡਾ ਖਮਿਆਜਾ ਸਾਰੇ ਪੰਜਾਬ ਨੂੰ ਭੁਗਤਣਾ ਪਿਆ